ਸੰਸਦ ਤਾਂ ਨੀ ਚੱਲਦੀ ਪਈ ਅੱਜ?
ਨਹੀਂ, ਅੱਜ ਸੰਸਦ ਨਹੀਂ, ਅੱਜ ਹਲਕਾ ਹੀ ਚੱਲਦਾ ਪਿਆ। ਅੱਜ ਚੱਬੇਵਾਲ ਜੀ ਅਸਲ ਸੈਟਰਡੇ ਸੰਡੇ ਛੁੱਟੀ ਹੁੰਦੀ ਨਾ।
ਲੈ ਲੈ ਲੈ, ਚੱਬੇਵਾਲ ਜੋ ਤੁਹਾਡੇ ਮਹਾਰਾਜ, ਚੱਬੇਵਾਲ ਵਾਲੇ ਤਾਂ ਤੁਹਾਡੇ ਆਸ਼ਿਕ ਹੈ ਜੀ, ਕਹਿੰਦੇ ਆਸ਼ਿਕ ਹੈ।
ਅੱਜ ਦਾ ਇਲੈਕਸ਼ਨ ਦਾ ਪ੍ਰੋਗਰਾਮ ਚੱਲਿਆ।
ਇਹ ਤਾਂ ਪ੍ਰੂਫ, ਇਹ ਦੋਵਾਂ ਇਲੈਕਸ਼ਨਾਂ ਪ੍ਰੂਵ ਕਰਤਾ, 2022, 2024 ਦੋਨਾਂ ਦਾ ਪ੍ਰੂਵ ਕਰਤਾ।
ਹਾਂ।
ਮੈਂ ਵੀ ਤੁਹਾਡੀ ਆਸ਼ਿਕ ਹੈ। ਇਹੀ ਪੈ ਕੇ ਸ਼ੁਰੂ ਹੁੰਦਾ ਜਨਤਾ ਦਾ, ਹੋਰ ਕੀ ਹੈ?
ਨਹੀਂ, ਹੁਣ ਤੁਹਾਡਾ ਨਾਂ ਜਦੋਂ ਹੁਣ ਤੁਹਾਡੇ ਮੈਂ ਜਾਂਦਾ ਸੀ ਹਲਕੇ 'ਚ, ਤੁਹਾਨੂੰ ਨਿਆਣੇ ਕਿੰਨਾ ਪਿਆਰ ਕਰਦੇ, ਇਹ ਹੁੰਦਾ ਐਕਚੁਅਲੀ ਚੱਕਰ।
ਹਾਂ ਹਾਂ, ਨਹੀਂ ਉਹੀ ਪਿਆਰ ਹੈ ਉਹ ਬਾਤ ਉਹੀ ਇੱਕ
ਨਿਆਣੇ ਤੁਹਾਨੂੰ ਨਿਆਣੇ ਚਿੰਬੜ ਜਾਂਦੇ, ਇਹ ਵੱਡੀ ਗੱਲ ਆ।
ਉਹ ਹੁਣ ਸਾਡੇ ਉਹਨੂੰ ਭਤੀਜੇ ਝਗੜਾ ਕਰਦੇ ਤੁਸੀਂ। ਦੇਖੋ, ਮੈਂ ਤਾਂ ਜਿੰਨੇ ਬੰਦੇ ਹੁਣ ਤੁਹਾਡੇ ਅਫਸਰ ਹੈ ਜਾਂ ਮੇਰੇ ਤੋਂ ਨੌਜਵਾਨ ਹੈ, ਜਿੱਦਾਂ ਹੁਣ ਤੁਸੀਂ ਨੌਜਵਾਨ ਹੋ ਸਾਡੇ ਨਾਲ ਇਸ ਵੇਲੇ ਫਿਲਹਾਲ ਸਾਡੇ ਨਾਲ 5-10 ਸਾਲ ਨੌਜਵਾਨ ਆ ਤੁਸੀਂ, ਤੇ ਅਸੀਂ ਤਾਂ ਉਹਨੂੰ ਇਹ ਕਹੀਦਾ ਕਿ ਭਰਾਵਾ, ਹੁਣ ਤੂੰ ਸਾਨੂੰ ਜੋ ਮਰਜ਼ੀ ਕਰਦਾ, ਜਦੋਂ ਅਸੀਂ ਬਜ਼ੁਰਗ ਹੋਣਾ ਸਾਡਾ ਕਹਿਣਾ ਮੰਨ ਲੈਂਦਾ।
ਹਾਂ ਹਾਂ ਹਾਂ।
ਜਿੰਨੇ ਹੁਣ ਅਫਸਰ ਹੈਗੇ ਆ ਮੇਰੇ ਕੋਲ ਬੜੇ ਬੜੇ, ਮੈਂ ਕਿਹਾ ਭਰਾਵਾ ਗੱਲ ਇਹ ਆ ਵੀ ਤੂੰ ਅਸੀਂ ਤੇ ਪਤਾ ਨਹੀਂ ਕਿੰਨਾ ਚਿਰ ਆ, ਸਾਨੂੰ ਕੱਲ੍ਹ ਨੂੰ ਤੁਹਾਡੀ ਲੋੜ ਪੈਣੀ, ਤੁਸੀਂ ਕਿਹਦਾ ਚੀਫ ਸੈਕਟਰੀ ਹੋਣਾ, ਕਿਸੇ ਦਾ ਪ੍ਰਿੰਸੀਪਲ ਸੈਕਟਰੀ ਹੋਣਾ ਹੈ।
ਹਾਂ, ਹੋਰ ਜੀ।
ਤੇ ਇਸ ਕਰਕੇ ਹੁਣ ਭਤੀਜੇ ਤਗੜਾ ਕਰੋ ਤੁਸੀਂ।
ਹੁਣ ਸੀਐਮ ਸਾਹਿਬ ਨਾਲ ਚਰਚਾ, ਸੀਐਮ ਸਾਹਿਬ ਨਾਲ ਨੀ ਚਰਚਾ ਹੋਈ ਕਦੇ? ਬੈਠੇ ਬੁੱਠੇ ਨਹੀਂ ਕੱਲ ਪਰਸੋਂ?
ਹਾਂ ਹਾਂ,
ਮੈਂ ਕਿਹਾ ਤੁਸੀਂ ਬੈਠੇ ਬੁੱਠੇ ਨਹੀਂ ਸੀਐਮ ਸਾਹਿਬ ਨਾਲ ਚਰਚਾ?
ਅੱਜ ਅੱਜ ਸੀਐਮ ਸਾਹਿਬ
ਇਹ ਦਿਨ ਚ, ਪਿਛਲੇ ਹਫ਼ਤੇ ਚ।
ਹਾਂ ਹਾਂ, ਪਿਛਲੇ ਹਫ਼ਤੇ ਤਾਂ ਉੱਦਾਂ ਬੈਠੇ ਸੀਗੇ ਬਸ, ਉਹ ਪਰ ਖਾਸ ਗੱਲ ਨਹੀਂ, ਪਰ ਸੀਐਮ ਸਾਹਿਬ ਉੱਦਾਂ ਠੀਕ ਆ, ਉਹ ਇਸ ਗੱਲ ਤੇ ਚਰਚਾ ਨਹੀਂ ਹੋਈ ਕਰਾਂ ਦੀ ਅੱਗੇ ਵਾਸਤੇ ਨਹੀਂ ਹੋਈ।
ਅਜੇ ਇਸ ਤਰ੍ਹਾਂ ਚਰਚਾ ਬਸ ਠੀਕ ਆ।
ਕਿਉਂ ਮੈਨੂੰ ਨਹੀਂ ਪਤਾ, ਬੰਦਾ ਮੈਂ ਚੱਬੇਵਾਲ ਦੇ ਵਿੱਚ ਪਾਇਆ ਵੀ ਹੈ ਨਹੀਂ। ਮੈਂ ਕਿਹਾ ਚੱਲ ਕੋਈ ਗੱਲ ਨੀ, ਮੈਂ ਕਿਹਾ ਛੁੱਟੀਆਂ ਛੱਟੀਆਂ ਮਨਾ ਆਉਂਦਾ ਹੁਣ 10-15 ਦਿਨ ਜਾ ਕੇ।
ਨਾ, ਅਸੀਂ ਤਾਂ ਇਹੀ ਕਿਹਾ ਵੀ ਮੈਂ ਕਿਹਾ ਜਿਹਨੂੰ ਮਰਜ਼ੀ ਲਾ ਦਿਓ ਜੀ ਸਾਨੂੰ।
ਹੁਣ ਚੰਗਾ ਗੱਲ।
ਨਾਲੇ ਹੁਣ ਤੁਹਾਨੂੰ ਨਾ ਵੀ ਲਾਇਆ ਤਾਂ ਵੀ ਤੁਹਾਨੂੰ ਲਾ ਲੈਣਾ ਸੀ, ਉਹ ਤਾਂ ਕਰ ਸੀ।
ਹਾਂ, ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਹੁੰਦੇ ਤੁਹਾਡੇ ਕੋਲ, ਉਹ ਤਾਂ ਜੋਤ ਨੂੰ ਤਾਂ ਕਰਮਜੀਤ ਨੂੰ ਲਾਤਾ, ਚੰਗੀ ਗੱਲ ਹੈ, ਕੋਈ ਚੰਗੀ ਗੱਲ ਨਹੀਂ। ਮੈਂ ਤੇ ਉੱਦਾਂ ਕਹਿੰਦੇ ਅੱਛਾ
ਨਹੀਂ, ਕਿਉਂਕਿ ਨਹੀਂ ਤੁਹਾਡੀ ਜਿਹੜੀ ਤੁਹਾਡੇ ਹਲਕੇ ਦੇ ਨਾਲ ਲੱਗਦੀ ਫੋਲੋਇੰਗ ਚੰਗੀ।
ਨਹੀਂ, ਸਾਡੇ ਕੋਲ ਦੇਖੋ ਜ਼ਿਆਦਾ ਨਹੀਂ, 10 20 50 ਬੰਦੇ ਤਾਂ ਹੁੰਦੇ ਹੀ ਯਾਰ ਇਹ ਗੱਲ ਨਹੀਂ।
ਅਰੇ ਪਿਛਲੇ ਹਫ਼ਤੇ ਕੋਈ ਤੁਹਾਡੇ ਹੁੰਦੇ ਹੋਏ ਸੰਧੂ ਸੰਧੂ ਨਹੀਂ ਬੈਠਾ ਨਾਲ ਕੋਈ ਸੀਐਮ ਸਾਹਿਬ ਦੇ ਕੋਈ?
ਹਾਂ, ਸੰਧੂ ਬੈਠਾ ਰਿਹਾ, ਸੰਧੂ ਬੈਠਾ, ਸੰਧੂ ਚਿੰਬੜਿਆ ਗਿਆ।
ਸੰਧੂ ਬੈਠਾ ਹੋਵੇ। ਹੈਂ? ਅੱਛਾ।
ਹਾਂ, ਸੰਧੂ ਆ ਕੇ ਲੱਗਾ ਸੀ ਗੋਡੇ ਗਾਡੇ ਹੱਥ ਘੁੱਟ ਘੁੱਟਦਾ ਪਿਆ ਸੀ।
ਅੱਛਾ, ਫਿਰ?
ਇਹ ਪਿਛਲੇ ਹਫ਼ਤੇ ਦੀ ਗੱਲ ਹੈ, ਜਿਸ ਦਿਨ ਉਹ ਉੱਥੇ ਜਲੰਧਰ ਬੈਠੇ ਸੀ, ਉਸ ਦਿਨ ਲੱਗਾ ਸੀ।
ਅੱਛਾ, ਉਦੋਂ ਕਰਦਾ ਸੀ।
ਹਾਂ, ਉਦੋਂ ਉਦੋਂ ਕਰਦਾ ਰਿਹਾ।
ਤੇ ਹੋਰ ਤੁਹਾਨੂੰ ਤਾਂ ਨਹੀਂ ਉਹਨੇ, ਤੁਹਾਨੂੰ ਤਾਂ ਨਹੀਂ ਕਿਹਾ ਕਿਸੇ ਨੇ ਵੀ ਇਹਨਾਂ ਨੂੰ ਕਰਾਓ ਜਾਂ ਵੀ ਜੇ ਉਹ ਕਰਾਓ?
ਉਹਨਾਂ ਨਹੀਂ ਨਹੀਂ, ਮੈਨੂੰ ਕਿਸੇ ਨੇ ਕਿਹਾ, ਮੈਨੂੰ ਕਹਿੰਦਾ ਵੀ ਭਾਜੀ, ਮੈਂ ਕੋਈ ਗੱਲ ਨਹੀਂ ਸੰਧੂ ਸਾਹਿਬ, ਕੋਈ ਗੱਲ ਨਹੀਂ। ਮੈਂ ਕਿਹਾ
ਅਜੇ ਤਾਂ ਸੀਐਮ ਸਾਹਿਬ ਨੂੰ ਕੋਈ ਨਹੀਂ ਗੱਲ ਹੋਈ।
ਨਾ ਨਾ, ਸੀਐਮ ਸਾਹਿਬ ਨੇ ਇਹਨੂੰ ਕਿਹਾ।
ਉਹ ਤਾਂ ਮੈਂ ਤਾਂ ਤੁਹਾਡੇ ਕਰਨੀ ਹੈ ਕੋਈ।
ਆ ਉਹਨੇ ਕਰਦੇ ਹੀ ਆ, ਉਹਨੇ ਪੋਸਟਰ ਵੀ ਲਾ ਤੇ ਆਈ ਤੁਹਾਡੇ।
ਆਹੋ, ਉਹ ਤਾਂ ਕਰੀ ਜਾਣੇ ਉਹਨੇ।
ਅੱਜ ਉਹਨੇ ਉਹ ਭੈਣ ਪੋਸਟਰ ਲਾਏ ਉੱਥੇ ਤੁਹਾਡੇ ਕੀ ਉਹ ਟੋਲ ਪਲਾਜ਼ਾ ਦੇ ਉੱਤੇ ਇੰਨਾ ਨਹੀਂ ਆਉਂਦੇ ਦੇਖੇ।
ਆਹੋ, ਉਹ ਤਾਂ ਲਾਈ ਜਾਣੇ, ਮੇਰਾ ਹਲਕਾ ਮੇਰਾ ਪਰਿਵਾਰ।
ਹਾਂ,
ਹਾਂ। ਉਹ ਤਾਂ ਗੱਲ ਭਾਜੀ ਪੋਸਟ ਨਾਲ।
ਪਰਿਵਾਰ ਦਾ ਡਾਕਟਰ ਸਾਹਿਬ ਦਾ ਉਹ ਤੁਹਾਨੂੰ ਪ੍ਰੂਫ ਕਰਦਾ 2022 ਚ ਵੀ, 2024 ਚ ਵੀ ਪਰਿਵਾਰ ਡਾਕਟਰ ਸਾਹਿਬ ਦਾ ਉੱਥੇ। ਉਹ ਮੈਂ ਦੱਸਦਾ ਨਹੀਂ ਗੱਲ ਆਇਆ, ਉਹ ਤੁਸੀਂ ਮੈਨੂੰ ਬੜਾ ਵਧੀਆ ਪੁਆਇੰਟ ਦੱਸਿਆ। ਉਹ ਮੈਨੂੰ ਜਿਹੜਾ ਟੈਕਨੀਕਲ ਪੁਆਇੰਟ ਆ, ਉਹ ਤੋਂ ਇਹਨਾਂ ਨੇ ਸਰੈਂਡਰ ਕਰ ਜਾਊਗਾ ਮੈਨੂੰ ਲੱਗਦਾ ਹੈ।
ਹਾਂ, ਨਹੀਂ ਨਹੀਂ, ਉਹ ਹੈ ਨਹੀਂ, ਉਹ ਚ ਤਾਂ ਕੋਈ ਗੱਲ ਨਹੀਂ।
ਉਹ ਨਹੀਂ, ਉਹਨਾਂ ਇਹਦੀ ਜਦੋਂ ਉੱਥੇ ਹੈ ਹੀ ਨਹੀਂ, ਇਹਨੂੰ ਮੈਂ ਕਹਿਣਾ ਵੀ ਉੱਥੇ ਜਲਾਹੇ ਹੈ ਹੀ ਨਹੀਂ, ਇਹ 2-2.5% ਜਲਾਹੇ ਵੀ।
ਹਾਂ, ਇਹ ਕਦੇ ਕਿਸੇ ਨੂੰ ਦੱਸਦਾ ਹੋਣਾ ਵੀ ਸੀਐਮ ਨੇ ਜਿੰਪੇ ਸਾਹਿਬ ਨੂੰ ਵੀ ਕਿਹਾ ਜੀ ਇਹਨੂੰ ਜਿਤਾਓ ਜੀ ਫਲਾਨਾ ਜੀ। ਮੈਂ ਕਿਹਾ ਸੀਐਮ ਸਾਹਿਬ ਨੇ ਜਿੱਤਿਆ। ਮੈਂ ਕਿਹਾ ਅਸੀਂ ਕਹਿੰਦੇ ਸਾਨੂੰ ਪਹਿਲਾਂ ਗੱਲ ਹੋਣੀ ਸੀ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਣੀ ਸੀ ਗੱਲ, ਪਹਿਲਾਂ ਦੱਸੋ ਤਾਂ।
ਨਾ ਨਾ।
ਮੈਂ ਤੁਹਾਡੇ ਤੋਂ ਮੈਂ ਇਹ ਡਾਕਟਰ ਸਾਹਿਬ ਤੁਸੀਂ ਮੇਰੇ ਨਾਲ ਅਸੀਂ ਇੱਦਾਂ ਚੱਲੇ ਤਾਂ ਮੈਂ ਇੱਦਾਂ ਚੱਲਣਾ, ਮੇਰੀ ਗੱਲ ਸਮਝੋ ਪਹਿਲਾਂ।
ਜਿਹੜੀ ਨਾਲ ਪ੍ਰੋਮਿਸ।
ਅੱਛਾ, ਮੈਂ ਤੁਹਾਨੂੰ ਇੱਕ ਕੰਮ ਕਰ ਲਿਓ, ਐਸਡੀਐਮ ਦਾ ਤੁਹਾਡਾ ਮੈਂ ਚੁਕਾ ਲੈਣਾ ਤੇ ਦੂਜਾ ਇੱਕ ਕੰਮ ਕਰਦਾ, ਉਹਨੂੰ ਤੁਸੀਂ ਉਹ ਡਾਕਟਰ ਬਲਬੀਰ ਨੂੰ ਫੋਨ ਕਰ ਦਿਓ ਕਿ ਆਪਾਂ ਟਿਵਾਣਾ ਨਹੀਂ ਰੱਖਣਾ।
ਹਾਂ। ਨਹੀਂ, ਮੈਂ ਉਹਨੂੰ ਪਵਨ ਦਾ ਨਾਮ ਅਸੀਂ ਦੇ ਕੇ ਆਏ ਹਾਂ।
ਦੇਖਿਆ ਨਾ, ਤੁਸੀਂ ਡਾਕਟਰ ਬਲਬੀਰ ਨੂੰ ਫੋਨ ਮਾਰ ਦਿਓ, ਕਿਉਂਕਿ ਆ ਮਾੜਾ ਮੋਟਾ ਇਹ ਤੁੰਜ ਮਾਰਨੀ ਜਾ ਕੇ ਡਾਕਟਰ ਰਵਜੋਤ ਕਰਦਾ ਪਿਆ ਇਹਦੀ ਫੇਵਰ ਹੋਰ ਨਹੀਂ ਕੋਈ ਕਰਦਾ।
ਨਹੀਂ, ਕੋਈ ਨਹੀਂ, ਆਪਾਂ ਕਰ ਲੈਂਦੇ, ਸੈੱਟ ਕਰ ਲੈਂਦੇ।
ਤੁਸੀਂ ਕੋਈ ਜੇ ਡਾਕਟਰ ਬਲਬੀਰ ਨੂੰ ਫੋਨ ਮਾਰ ਦਿਓ।
ਨਹੀਂ, ਮੈਂ ਕਹਿ ਹੀ ਦੇਣਾ, ਮੈਂ ਕਹਿੰਦਾ ਤੁਹਾਨੂੰ ਜਿੱਤ ਕਹਿ ਮੈਂ
ਹਾਂ, ਤੁਸੀਂ ਤਾਂ ਜਿੰਪਾ ਜੀ ਨੇ ਵੀ ਕਿਹਾ ਤੇ ਮੇਰੇ ਵੱਲੋਂ ਵੀ ਇੱਕੋ ਰਿਕਮੈਂਡੇਸ਼ਨ ਆ ਸਾਡੀ ਦੋਨਾਂ ਦੀ ਇਕੱਠੀ ਹੈ।
ਹਾਂ, ਠੀਕ ਹੈ ਭਾਈ।
ਅੱਛਾ, ਘੁੰਮਣ ਦੀ ਵੀ ਹੈ ਇਹ ਵੀ ਨਾਲ।
ਹਾਂ, ਠੀਕ ਹੈ ਜੀ, ਪਵਨ ਦੀ, ਹਾਂ ਹਾਂ, ਠੀਕ ਹੈ।
ਹਾਂ, ਪਵਨ ਦੀ, ਘੁੰਮਣ ਦੀ ਵੀ ਪਵਨ ਦੀ ਹੈ।
ਹਾਂ, ਠੀਕ ਹੈ, ਠੀਕ ਹੈ ਭਾਈ।
ਤੇ ਮਤਲਬ ਘੁੰਮਣ ਤੋਂ ਨਹੀਂ ਦਿੱਤੀ, ਪਰ ਤੁਹਾਡੇ ਨਾਲ ਹੈ ਇਸ ਮਾਮਲੇ 'ਚ। ਸਾਡਾ ਤਾਂ ਇੱਕ ਹਾਂ, ਜਾਂ ਤੇਰੀ ਗੱਲ ਨੂੰ ਕੱਟੂਗਾ ਜਾਂ ਰਾਜਾ ਕੱਟੂਗਾ ਜਾਂ ਬਹੁਤ ਗੱਲ ਹੈ, ਇਹਨਾਂ ਦੇ ਪ੍ਰੈਸ਼ਰ 'ਚ ਡਾਕਟਰ ਰਵਜੋਤ ਕੱਟੂਗਾ, ਹੋਰ ਕੋਈ ਨਹੀਂ ਕੱਟਦਾ।
ਓਕੇ। ਨਹੀਂ, ਕੱਟਣ ਵਾਲੀ ਗੱਲ ਇਹ ਹੈ, ਤੁਸੀਂ ਕੈਬਨਿਟ ਮਿਨਿਸਟਰ ਯਾਰ।
ਹਾਂ, ਮੈਂ ਤੁਹਾਨੂੰ ਉਹੀ ਕਹਿੰਦਾ, ਪਰ ਤੁਸੀਂ ਨਾ ਨਹੀਂ ਨਹੀਂ, ਮੈਂ ਫਿਰ ਮੈਂ ਕਿਸੇ ਤਹਿਸੀਲਦਾਰ ਗੱਲ ਜਾਊਂਗਾ ਜੀ, ਮੈਂ ਵੀ ਜਾਂਦਾ ਫਿਰ, ਜਾਓ ਦੇਖ ਲਓ।
ਮੈਂ ਮੈਂਬਰ ਪਾਰਲੀਮੈਂਟ ਆ, ਤੁਸੀਂ ਕੈਬਨਿਟ ਮਿਨਿਸਟਰ। ਆਹੋ।